ਜੀ, ਕਿਵੇਂ ਵੇਖਦੇ ਹੋ ਜਿਹੜੀ ਅੱਜ ਕਾਰਵਾਈ ਹੋ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਸਰ, ਇਹ ਸਾਨੂੰ ਕਾਫੀ ਦੇਰ ਤੋਂ ਇਹਨਾਂ ਦੀ ਸ਼ਿਕਾਇਤਾਂ ਪ੍ਰਾਪਤ ਹੋ ਰਹੀਆਂ ਸੀਗੀਆਂ। ਅਸੀਂ ਲਹਿਲ ਮਿਸਤਰੀ ਵਾਲੀ ਗਲੀ 'ਚ ਖੜੇ ਹਾਂ ਤੇ ਮੈਂ ਮੇਰੇ ਸਾਂਝੀ ਕਾਰਵਾਈ ਅੰਜਨਾ ਮੈਡਮ ਦੇ ਨਾਲ ਆਏ ਹਾਂ। ਅਸੀਂ ਦੋਨਾਂ ਨੇ ਇਹ ਅੱਜ ਟਾਈਮ ਦਿੱਤਾ ਸੀਗਾ, ਵੱਡੇ ਉੱਚ ਅਧਿਕਾਰੀ ਤੋਂ ਪ੍ਰਵਾਨਗੀ ਲੈ ਕੇ ਅਸੀਂ ਇੱਥੇ ਤੋੜਨ ਆਏ ਹਾਂ ਜੀ।
ਕੀ ਕਬਜ਼ਾ ਕੀਤੇ ਗਏ ਇਹਨਾਂ ਦਾ?
ਸਰ, ਇਹਨਾਂ ਨੇ 8-8 ਫੁੱਟ, 10-10 ਫੁੱਟ, ਤੁਸੀਂ ਦੇਖ ਸਕਦੇ ਹੋ, ਗਲੀ ਤੇ 35 ਫੁੱਟ ਦੀ ਸੀਗੀ, ਇਹ ਹੁਣ 20 ਫੁੱਟ ਦੀ ਰਹਿ ਗਈ ਹੈ, ਕਿਉਂਕਿ ਦੋਨੋਂ ਸਾਈਡ ਤੋਂ ਇੰਕਰੋਚਮੈਂਟ ਹੋਈ ਹੋਈ ਹੈ। ਦੋਨੋਂ ਸਾਈਡ ਤੋਂ ਪੱਕੇ ਥੜੇ ਬਣਾਏ ਗਏ ਨੇ, ਤੁਸੀਂ ਦੇਖ ਸਕਦੇ ਹੋ। ਉਹ ਥੜਿਆਂ ਨੂੰ ਅਸੀਂ ਤੋੜਨ ਲਈ ਇਹ ਮੁਹਿੰਮ ਚਲਾਈ ਹੈ, ਕਿਉਂਕਿ ਲੋਕਾਂ ਦੀ ਬੜੀ ਸ਼ਿਕਾਇਤਾਂ ਆ ਰਹੀਆਂ ਸੀ।
ਇਹ ਪੂਰੇ ਲਾਈਨ 'ਤੇ ਟੁੱਟ ਗਏ ਕਿ ਉਹਦੇ ਤੋੜ?
ਨਹੀਂ ਸਰ, ਨਹੀਂ, ਪੂਰੀ ਗਲੀ ਦੇ ਵਿੱਚ ਕੰਮ ਹੋਏਗਾ। ਜਿੱਥੇ ਨਜਾਇਜ਼ ਪਾਇਆ ਜਾਏਗਾ, ਉਹ ਤੋੜਿਆ ਜਾਏਗਾ।
ਕੀ ਹਦਾਇਤ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਸਰ, ਅਸੀਂ ਆਮ ਪਬਲਿਕ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਤੁਸੀਂ ਜਿਹੜੀ ਗਲੀ ਸਰਕਾਰ ਵੱਲੋਂ ਬਣਾਈ ਜਾਂਦੀ ਹੈ, ਕੋਈ 30 ਫੁੱਟ ਦੀ, 20 ਫੁੱਟ ਦੀ, 25 ਫੁੱਟ ਦੀ, ਉਹਨੂੰ ਉਸ ਤਰ੍ਹਾਂ ਹੀ ਰਹਿਣ ਦਿਓ। ਬਾਹਰ ਪੱਕੇ ਥੜੇ ਨਾ ਬਣਾਓ। ਥੋੜੇ ਲੋਕਾਂ ਦੇ ਖੜਨ ਦੀ, ਵਹੀਕਲ ਦੀ ਹੁੰਦੀ ਹੈ, ਆਉਣ ਜਾਣਾ ਔਖਾ ਹੁੰਦਾ, ਕਾਰ ਵਿੱਚ ਲੰਘਣ ਨੂੰ ਪ੍ਰੋਬਲਮ ਆਉਂਦੀ ਹੈ। ਸੋ ਇਹ ਚੀਜ਼ਾਂ ਦੀ ਮੈਂ ਅਪੀਲ ਕਰਦਾ ਕਿ ਤੁਸੀਂ ਨਜਾਇਜ਼ ਤੌਰ ਤੇ ਥੜੇ ਆਪਣੇ ਵੱਲੋਂ ਨਾ ਬਣਾਓ।
ਵਿਰੋਧ ਵੀ ਕਰ ਰਹੇ ਲੋਕ?
ਸਰ, ਲੋਕੀ ਦੇਖੋ ਜੀ, ਸ਼ੁਭ ਕੰਮ ਦੇ ਵਿੱਚ ਵਿਰੋਧ ਤਾਂ ਹੁੰਦਾ ਹੀ ਹੈ। ਅਸੀਂ ਤਾਂ ਆਪਣਾ ਕੰਮ ਕਰਨਾ ਹੈ, ਸਾਨੂੰ ਸਰਕਾਰ ਵੱਲੋਂ ਹਦਾਇਤਾਂ ਨੇ।
ਇਹਦਾ ਕਿਵੇਂ ਸਹਿਯੋਗ ਮਿਲਿਆ ਤੁਹਾਨੂੰ?
ਸਰ, ਮਹੱਲੇ ਵਿੱਚ ਸਭ ਦਾ ਸਹਿਯੋਗ ਹੈ। ਬਸ ਇੱਕ ਇਹ ਅੰਕਲ ਜੀ ਹੈਗੇ ਆ ਜਿਹੜੇ ਬੋਲ ਕੇ, ਅਦਰਵਾਈਜ਼ ਕੋਈ ਸਾਡੇ ਨਾਲ ਇਸ ਤਰ੍ਹਾਂ ਨਹੀਂ ਬਹਿਸ ਕਰ ਰਿਹਾ। ਸਾਰੇ ਇਸ ਚੀਜ਼ ਨੂੰ ਸਰਾਹ ਰਹੇ ਆ ਵੀ ਤੁਸੀਂ ਵਧੀਆ ਕੰਮ ਕਰ ਰਹੇ ਹੋ।
ਮੈਨੂੰ ਲੱਗਦਾ ਥੜੇ ਅੰਕਲ ਜੀ ਦਾ ਹੀ ਹੈਗਾ ਤਾਂ।
ਸਰ, ਸ਼ਾਇਦ ਸਾਨੂੰ ਨਹੀਂ ਪਤਾ, ਇਹ ਇਹਨਾਂ ਨੂੰ ਪਤਾ ਹੋਏਗਾ।